Anxiety ਵਾਲਿਆਂ ਦੇ ਵਿੱਚ ਇੰਨਾ ਜ਼ਿਆਦਾ ਕਾਹਲਾਪਨ ਹੁੰਦਾ ਆ ਕਿ ਨਾ ਤਾਂ ਉਹਨਾਂ ਨੂੰ ਅੰਦਰ ਟਿਕਾ ਆਉਂਦਾ, ਨਾ ਬਾਹਰ ਟਿਕਾ ਆਉਂਦਾ। ਇੱਥੇ ਤੱਕ ਕਿ ਜਦੋਂ ਉਹ ਨਹਾਉਣ ਦੇ ਲਈ ਬਾਥਰੂਮ 'ਚ ਜਾਂਦੇ ਆ, ਉੱਥੇ ਵੀ ਉਹਨਾਂ ਨੂੰ ਕਾਹਲਾਪਨ ਸਤਾਉਂਦਾ ਆ। ਉਹਨਾਂ ਨੂੰ ਇਹ ਡਰ ਲੱਗਦਾ ਕਿਤੇ ਨਹਾਉਂਦੇ ਨਹਾਉਂਦੇ ਹੀ ਸਾਨੂੰ ਅਟੈਕ ਨਾ ਆ ਜਾਵੇ, ਕਿਉਂਕਿ ਉਹਨਾਂ ਨੇ ਕਈ ਵਾਰੀ ਕਈ ਗੱਲਾਂ ਸੁਣੀਆਂ ਹੁੰਦੀਆਂ ਆ ਕਿ ਨਹਾਉਂਦੇ ਟਾਈਮ ਆਹ ਹੋ ਗਿਆ, ਉਹ ਹੋ ਗਿਆ। ਉਹ ਇੰਨਾ ਜ਼ਿਆਦਾ ਤੇਜ਼-ਤੇਜ਼ ਨਹਾਉਂਦੇ ਆ ਕਿ ਆਪਣੇ ਦਰਵਾਜ਼ਾ ਜਿਹੜਾ ਕੁੰਡੀ ਆ, ਉਹ ਵੀ ਨਹੀਂ ਲਾਉਂਦੇ। ਉਹਨਾਂ ਨੂੰ ਤਾਂ ਇਹੀ ਹੁੰਦਾ ਕਿ ਜਲਦੀ ਜਲਦੀ ਪਾਣੀ ਆਪਣੇ ਉੱਪਰ ਪਾਈਏ ਤੇ ਅਸੀਂ ਬਾਹਰ ਨਿਕਲ ਜਾਈਏ, ਕਿਤੇ ਅੰਦਰ ਹੀ ਨਾ ਰਹਿ ਜਾਈਏ। ਦੋਸਤੋ, ਪਰ ਇਹ ਕਿੱਦਾਂ ਦਾ ਅਟੈਕ ਹੋਇਆ ਵੀ ਜਿਹੜਾ ਬਾਥਰੂਮ ਦੇ ਵਿੱਚ ਆ ਸਕਦਾ, ਬਾਹਰ ਜਾ ਕੇ ਨਹੀਂ ਆਊਗਾ? ਸਮਝਣ ਦੀ ਕੋਸ਼ਿਸ਼ ਕਰੋ ਇੱਥੇ ਕਿ ਇਦਾਂ ਦਾ ਕੁਝ ਨਹੀਂ ਹੈਗਾ, ਇਹ ਤੁਹਾਡੇ ਮਨ ਦਾ ਥਾਊਟ ਆ ਜਿਹੜਾ ਕਿ ਤੁਹਾਨੂੰ ਸਤਾ ਰਿਹਾ, ਜਿਹੜਾ ਕਿ ਤੁਹਾਨੂੰ ਰੋਜ਼ ਡਰਾਉਂਦਾ ਆ ਬਾਥਰੂਮ 'ਚ ਜਾ ਕੇ, ਤੇ ਤੁਸੀਂ ਬਾਰ-ਬਾਰ ਆਪਣਾ ਚੰਗੀ ਤਰ੍ਹਾਂ ਨਹਾ ਵੀ ਨਹੀਂ ਪਾਉਂਦੇ। ਇਹ ਸਾਰੀਆਂ ਚੀਜ਼ਾਂ ਨੂੰ ਸਮਝਣਾ ਪੈਣਾ ਆ, ਤੁਹਾਨੂੰ ਐਕਸਪੋਜ਼ਰ ਕਰਨਾ ਪੈਣਾ ਆ, ਤੁਹਾਨੂੰ ਆਰਾਮ ਦੇ ਨਾਲ ਨਹਾਉਣਾ ਸ਼ੁਰੂ ਕਰ ਦਿਓ। ਕੁਝ ਨਹੀਂ ਹੋਇਆ ਤੁਹਾਨੂੰ, ਤੁਹਾਨੂੰ Anxiety ਆ, ਇਹ ਤੁਹਾਡੇ ਥਾਊਟ ਹੀ ਤੁਹਾਨੂੰ ਡਰਾ ਰਹੇ ਆ ਕਿ ਜਿਹੜੇ ਬਾਹਰ ਤੁਸੀਂ ਠੀਕ ਹੁੰਦੇ ਆ, ਬਾਥਰੂਮ 'ਚ ਜਾ ਕੇ ਫਿਰ ਤੋਂ ਤੁਹਾਨੂੰ ਪਰੇਸ਼ਾਨੀ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਆਰਾਮ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਜਿਊਣੀ ਸ਼ੁਰੂ ਕਰੋ ਤੇ ਕਾਹਲਾਪਨ ਨੂੰ ਘੱਟ ਕਰੋ।